ਮੇਰਾ ਫਿਰ ਸਿਹਤ ਖਰਾਬ ਆ ਨਾ।
ਹਾਂ, ਤੇਰੀ ਸਿਹਤ ਤਾਂ ਕਰ ਦਾਂਗੇ ਠੀਕ ਆ। ਹੈਂ?
ਕੀ ਕਰਿਆ?
ਤੇਰੀ ਸਿਹਤ ਤਾਂ ਕਰ ਦਾਂਗੇ ਠੀਕ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਮਾ। ਮਸ਼ੀਨ ਲਾਤੀ ਜੀ ਅੱਜ ਤੂੜੀ ਵਾਲੀ।
ਖਾਣਾ ਮਾਲ।
ਹੈਂ?
ਖਾਣਾ ਮਾਲ।
ਉਹ ਤੂੰ ਕੇ ਬੋਲੀ ਜਹਾਂ ਮੈਂ ਖਾਨਾ।
ਅੱਜ ਦਾ ਖੁਸ਼ੀ ਆ ਭੈਣ ਚੋਦ।
ਲੈ ਵੀ ਉਧਰ ਆਪਣਾ ਦੂਆ ਟਰੈਕਟਰ ਵੀ ਆ ਗਿਆ।
ਹੈ ਵੀ?
ਹੈਂ? ਕੁਝ ਹੋ ਗਈ, ਖੜਤ ਜੀ ਪੈ ਗਈ ਹੈ ਨਾ।
ਅੱਜ ਦਾ ਮਾਰ ਬੜਕ।
ਬੜਕਾਂ ਮਾਰ ਦੇਂਗੇ, ਰੇਟ ਨਹੀਂ ਤੂੜੀ ਦਾ ਹੈ, ਨਹੀਂ ਤਾਂ ਹੋਰ ਮਾਰ ਦੇ।
ਪਰਮਾਤਮਾ ਨੇ ਫੇਰ ਵੀ ਰੰਗ ਲਾ ਤੇ ਆਪਣੇ।
ਜੇ ਆਪਣਾ 300 ਵੀ ਚੱਕ ਦੇ ਉਰੇ ਤੇ ਆਹਾ ਹਾ ਨਜ਼ਾਰਾ ਆ ਜਾਂਦਾ ਮਿਸਤਰੀ।
ਠੀਕ ਹੈ ਨਾ?
ਹਾਂ, ਲੈ ਲੈ ਵੀ ਆ ਗਿਆ ਲੈ ਕੇ ਟਰਾਲੀ।
ਉਹਨਾਂ ਨੂੰ ਬੁਲਾ ਲਾ ਹੁਣ। ਕਿੱਥੇ ਲਾਉਣੀਆਂ ਨੇ ਪਹਿਲਾਂ? ਘਰੇ?
ਇਹ ਤਾਂ ਘਰਾਂ ਲੈ ਜਾਏਂਗੇ ਦੋ ਟਰਾਲੀਆਂ।
ਦੋ ਟਰਾਲੀਆਂ ਘਰੇ ਲੈ ਜਾਈਏ।
ਘਰਾਂ ਕਨ ਵੇੜੀਏ ਪਹਿਲਾਂ। ਅੰਦਰ।
ਉਹ ਜੱਟ ਦੀ ਕੰਬਾਈਨ ਚੱਲਦੀ ਏ ਉਹ।
ਹਾਂ।
ਖੜੀ ਆ ਮਾਰਦੀ ਪੱਟਾਂ ਤੇ ਗੇੜੇ।
ਕੇ ਚੱਲਦੀ ਮਿਸਤਰੀ?
ਜੱਟ ਦੀ ਕੰਬਾਈਨ ਚੱਲਦੀ।
ਹਾਏ ਹਾਏ।
ਖੜੀ ਮਾਰਦੀ ਪੱਟਾਂ ਤੇ ਗੇੜੇ।
ਹਾਂ। ਇਹ ਵੀ ਲੱਗੇ ਤੂੜੀ ਢਾਉਣ। ਮੇਰਾ ਗਲਾ ਖਰਾਬ ਆ ਬਈ, ਬਿਮਾਰ ਹੋ ਗਿਆ ਤਾਂ ਮੈਂ, ਤਾਂ ਕਰਕੇ ਮਾਲ ਮੰਡੀ ਵੀ ਆ। ਤੇ ਤੀਹ ਟਰਾਲੀ ਜਾ ਰਹੀ ਆ ਘਰਾਂ, ਬਾਕੀ ਹੋਰ ਦੇ ਤਾਰਨੀ ਆ ਕਿਸੇ ਦੇ। ਲੈ ਕੇ ਜਾਣਾ ਇਹ ਬਸ। ਟਰਾਲੀ ਮਾਰਿਆ ਬੰਦੇ।
ਭੈਣ ਚੋਦ ਸਿਆਪਾ ਛੇੜਦੇ ਮਾਰੇ ਬੰਦੇ ਦਾ 150। ਮੈਨੂੰ 150 ਦੇਣਾ ਜੀ।
ਇਹ ਦੋ ਡੱਬੇ ਪਾਣੀ ਦੇ ਨਹੀਂ ਮਾਰਦੇ।
ਇਹ ਮਿੱਤਰੋ, ਲੱਗ ਗਏ ਤੂੜੀ ਭਰਾਉਣ। ਬੰਦੇ ਦੇਖੋ ਬੰਦੇ।
ਹਾਂ।
ਕਿੰਨੇ ਬੰਦੇ ਆ ਦੇਖੋ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਬਾਈ। ਲੱਗੇ ਆ ਵੀ ਸ਼ੁਰੂ ਕਰਨ ਕੰਮ। ਤੇਲ ਚੱਲਿਆ ਵੀ ਭਰਾਣ। ਲੱਗ ਰਿਹਾ ਢੋਲ ਬੰਨ੍ਹਣਾ, ਲਈਏ ਤੇਲ ਪਵਾ ਕੇ। ਉਧਰ ਚੱਲ ਰਿਹਾ ਰੀਪਰ, ਲਾ ਕੇ ਚੱਲ ਰਿਹਾ ਇੱਧਰ। ਐ ਵੀ ਚੌਥੀ ਟਰੈਲੀ ਜੋੜ ਲਈ, ਜਿਹੜਾ ਜੋੜ ਰਿਹਾ ਰੀਪਰ ਮਾ। ਫਸ ਗਿਆ ਟਾਇਰ, ਚੱਲ ਬਚਾਓ ਰਹਿ ਗਿਆ। ਟਪਾਈ ਹੈ ਹੁਣ ਖਾਲ ਆ ਕਸੂਤੀ ਜੀ। ਲੋਹਾ ਲਾ ਲਿਆ। ਟੱਪ ਗਈ। ਲੈ ਵੀ ਮਿੱਤਰੋ, ਸ਼ਾਮ ਦੇ ਵੱਜ ਗਏ 5:30। ਇਹ ਜਾ ਰਹੀ ਹੈ ਸੱਤਵੀਂ ਟਰੈਲੀ। ਪਰ ਕੀ ਮਿਸਤਰੀ ਸਾਹਿਬ, ਫੂਸ ਸੁੱਟਤੀ। ਚਲੋ ਵੀ ਲਾ ਕੇ ਆਈਏ ਗੇੜਾ। 5:30 ਦਾ ਟਾਈਮ ਸ਼ਾਮ ਦਾ। ਸਤਿ ਸ੍ਰੀ ਅਕਾਲ ਜੀ। ਫੂਸ ਸੁੱਟ ਦੇ। ਖੜ ਜਾ, ਲਵੇ ਲਾ ਲੈਣਾ। ਚਲ। ਸਿੱਧਾ ਕਰ ਲਾ। ਚੱਲ। ਸੁੱਟ ਦੇ ਬਚਾ ਕੇ। ਬਸ, ਬਸ। ਚੰਗੀ ਤਰ੍ਹਾਂ ਸੁੱਟ ਦੀਂ। ਅੰਦਰ ਨੂੰ ਵਾੜ ਦੇ, ਅੰਦਰ ਨੂੰ ਮਿਸਤਰੀ। ਬਸ, ਆ ਜਾ, ਮਗਰਾੜ ਦੇ। ਦੋਏ ਗੱਲਾਂ ਮਾਰਦੇ ਜਾਏਂਗੇ। ਯਾਰ, ਤੇਰੇ ਕੋਲ ਆੜੀ ਟੁੱਟ ਗਈ ਵਾ।
ਟੁੱਟ ਜਾਣਗੇ ਯਾਰ, ਕਰਦਾ ਨਹੀਂ ਮੇਰੇ।
ਟੁੱਟੀਆਂ ਤੜਕ ਕਰਕੇ। ਹਾਂ। ਠੀਕ ਆ? ਰੁੱਸ ਗਏ ਵੀ ਮਿਸਤਰੀ ਯਾਰ, ਮੈਂ ਰੁੱਸ ਗਏ। ਹੈਂ?
ਚੱਲ।
ਚੱਲੀਏ। ਚੱਲ।
ਤੀਆ ਦਿਨ ਆ ਬਈ ਅੱਜ। ਤੂੜੀ ਹਜੇ ਹੋਈ ਨਹੀਂ, ਅੱਜ ਸ਼ਾਇਦ ਨਿਬੜੇ। ਉਹ ਚੱਲ ਰਹੀ ਆ ਆਪਣੇ ਲਈ ਮਸ਼ੀਨ, ਇੱਧਰ ਆ ਗਈ ਸੜਕ ਤੇ ਪਾਰ ਆ। ਕਰ ਰਿਹਾ ਹਜੇ ਤਾਂ ਮੈਨੂੰ ਲੱਗਾ ਹੁਣੇ ਜੋੜੀ ਇਹਨਾਂ ਨੇ। ਲੈ ਵੀ ਮਿੱਤਰੋ, ਜਿੰਨੀ ਪਾਣੀ ਦੀਆਂ ਪਾਤੀਆਂ ਲੋਕਾਂ ਦੇ ਟਰਾਲੀਆਂ ਗੇਰਿਆ ਏ। ਹੁਣ ਆਪਣਾ ਲੱਗਿਆ ਢੇਰ ਲਾਣਾ। ਭੂੰਗ ਵਾਲੇ ਚਕਾਵਾਂਗੇ। ਰੋਟੀਆਂ ਲੈ ਆਏ ਵਾ, ਰਾਜਮਾ, ਤੰਦੂਰੀ ਰੋਟੀਆਂ ਵਿੱਚ ਤਵਾ ਰੋਟੀਆਂ। ਬਸ ਡੁੰਨੇ ਭੁੱਲਿਆ, ਹੁਣ ਡੁੰਨੇ ਮੰਗਾਇਆ ਵੀ ਫਿਰ ਖਾਵਾਂਗੇ ਰੋਟੀ। ਆ ਰਹੇ ਆ ਬੰਦੇ ਉੱਧਰ। ਇਹ ਉਹ ਆਇਓ, ਕੁੱਤੇ ਨੇ ਬੜਾ ਤੰਗ ਕਰਿਆ ਦੀਪ। ਇਹ ਉਹ ਹੈ, ਕੱਲ ਵੀ ਰੋਟੀਆਂ ਲੈ ਗਿਆ ਚੱਕ ਕੇ ਉਹ ਪਰਸੋਂ ਮੰਜੇ ਪਈਆਂ। ਵੀ ਮਿੱਤਰੋ, ਨਿਬੜਨ ਵਾਲਾ ਕੰਮ, ਚਾਰ ਕੁ ਟਰਾਲੀਆਂ ਹੋਰ ਰਹਿ ਗਈਆਂ, ਬਾਕੀ ਪਾ ਦਿੱਤੀ ਘਰਾਂ ਮਾ ਤੇ ਉਹ ਰਹਿ ਗਈਆਂ ਉਰੇ ਢੇਰ ਲਾਤਾ, ਭੂੰਗ ਵਾਲੇ ਚਕਾਵਾਂਗੇ। ਲੈ ਵੀ ਮਿੱਤਰੋ, 8:30 ਹੋ ਗਏ, ਰੀਪਰ ਚੱਲ ਰਿਹਾ ਨਾ ਲੋਟ। ਖੜ ਜਾ ਬਈ, <laughs> ਮਿਸਤਰੀ ਜੀ ਸਾਡੇ ਬੈਠੇ ਹੋਏ ਦੇਖ ਰਹੇ ਆ ਬਈ। ਇੱਕ ਟਰਾਲੀ ਰਹਿ ਗਈ ਬਸ ਵੀ ਨਿਬੜ ਜੇ ਟਾਈਮ ਜੇ ਗਲਾ। ਮੱਛਰ ਬਹੁਤ ਲੜ ਰਹੇ, ਬੈਠੇ ਆ ਖੇਤ ਮਾ ਪੱਲੀ ਕੇ ਉੱਪਰ।
ਗਿੱਟੇ ਖਾ ਗਿਆ।
ਤੇ ਗਿੱਟੇ ਖਾ ਗਿਆ ਆਦੇ ਮਿਸਤਰੀ ਕੇ ਪੈਰ ਖਾ ਗਿਆ। ਪੈਰ ਬੜੇ ਘੈਂਟ ਆ ਮਿਸਤਰੀ ਤੇਰੇ, ਧੋ ਧੂ ਲੈ ਕਰ।
ਯਾਰ ਤੜਕੇ ਦੇ ਤਾਂ ਭੈਣ ਚੋ ਫੇਵੜ ਚ ਫਿਰਦੇ ਆ।
ਹਾਂ, ਪਰ ਉਸ ਮਾ ਫਿਰ ਰਹੇ ਨਾ ਆਪਾਂ। ਲੈ ਮੇਰੀ ਬਣਾ ਦੇ।
ਖੜ ਜਾ ਯਾਰ, ਆ ਸਾਡਾ ਸਾਹਿਬ ਆ ਜੀ। ਹੈਂ?
ਬੈਠੇ ਆ ਬਾਈ, ਕਿਆ ਕਰੀਏ।
ਜੱਟ ਜੱਟ ਬੈਠਾ ਮੁੱਛਾਂ ਨੂੰ ਵੱਟ ਦੇ ਰਿਹਾ ਹੈ।
ਉਹ ਆ ਗਿਆ ਦੂਆ ਟਰੈਕਟਰ, ਦਿਖਾ ਦੇ ਮਿਸਤਰੀ।
ਉਹ ਆ ਰਿਹਾ ਸਾਡਾ ਟਰੈਕਟਰ ਇੱਧਰ ਇੱਕ, ਉਹ ਦੇਖ।
ਉਹ ਆ ਗਿਆ ਬਾਈ। ਬਾ ਇੱਕ ਟਰਾਲੀ ਰਹਿ ਗਈ, ਨਿਬੇੜ ਕੇ ਪਰਾਂ ਕਰੀਏ।